ਔਰ ਘੁੰਮਦੇ ਫਿਰਦੇ ਉਹਨੇ ਇੰਨੀ ਪਿਆਰੀ ਗੱਲ ਕਰਨੀ, ਮੈਨੂੰ ਵੱਡੀਆਂ ਭੈਣਾਂ ਵਾਂਗੂ ਹਮੇਸ਼ਾ ਇੱਜ਼ਤ ਦਿੰਦੇ ਸੀ ਮੇਰਾ ਵੀਰ। ਸੀ ਜਦੋਂ ਵੀ ਕਿਸੇ ਨੂੰ ਮਿਲੋ, ਬਹੁਤ ਹੀ ਪਿਆਰ ਨਾਲ ਮਿਲੋ, ਸ਼ਾਇਦ ਤੁਹਾਡੀ ਆਖਰੀ ਮੁਲਾਕਾਤ। ਸੋ ਵੀਰ ਇੱਕ ਮਿਸਾਲ ਸੀ, ਉਹ ਸਾਨੂੰ ਜਿਉਣਾ ਸਿਖਾ ਕੇ ਗਿਆ ਕਿ ਐਂ ਜਿਉਣਾ ਚਾਹੀਦਾ ਕਿ ਕਲਾਕਾਰ ਜ਼ਿੰਦਗੀ ਮਾਣਦਾ, ਉਹ ਢੋਂਦਾ ਨਹੀਂ, ਮੈਨੂੰ ਇਹ ਲੱਗਦਾ।
ਹੂੰ ਹੂੰ
ਸੋ ਜ਼ਿੰਦਗੀ ਮਾਣ ਕੇ ਜਾਈਏ ਔਰ ਪਿਆਰ ਹੀ ਪਿਆਰ ਵੰਡੀਏ, ਚਾਹੇ ਢੋ ਕੇ ਜ਼ਿੰਦਗੀ ਲੰਘ ਜਾਓ, ਹਾਂਜੀ, ਚਾਹੇ ਫਿਰ ਐਸੀ ਮਿਸਾਲ ਜਿਵੇਂ ਰਾਜਵੀਰ ਵੀਰ ਇੱਕ ਮਿਸਾਲ ਬਣ ਕੇ ਗਿਆ।
ਕਿ ਅੱਜ ਤੱਕ ਹੂੰ
ਬਸ ਮੈਂ ਇੱਕ ਗੱਲ ਪੜ੍ਹੀ ਸੀ ਜੀ ਆਪਣੀ ਜ਼ਿੰਦਗੀ 'ਚ ਵੀ ਜਦੋਂ ਵੀ ਕਿਸੇ ਨੂੰ ਮਿਲੋ, ਬਹੁਤ ਹੀ ਪਿਆਰ ਨਾਲ ਮਿਲੋ, ਸ਼ਾਇਦ ਤੁਹਾਡੀ ਆਖਰੀ ਮੁਲਾਕਾਤ ਹੈ। ਸੋ ਉਹ ਇੰਨਾ ਪਿਆਰ ਦੇ ਗਿਆ ਮੇਰਾ ਵੀਰ ਸਾਰੀ ਦੁਨੀਆ ਨੂੰ। ਤੇ
ਨੀਚੇ ਕਰ ਲਓ,
ਮਾਈਕ ਨੀਚੇ ਕਰ ਲਓ ਯਾਰ।
ਜ਼ਿੰਦਗੀ ਜੀਣ ਦੇ ਮੈਂ ਤਾਂ ਇਹੀ ਸਮਝਦੀ ਹਾਂ ਜੀ ਦੋ ਤਰੀਕੇ ਹੈ, ਚਾਹੇ ਢੋ ਕੇ ਜ਼ਿੰਦਗੀ ਲੰਘ ਜਾਓ, ਹਾਂਜੀ, ਚਾਹੇ ਫਿਰ ਐਸੀ ਮਿਸਾਲ ਜਿਵੇਂ ਰਾਜਵੀਰ ਵੀਰ ਇੱਕ ਮਿਸਾਲ ਬਣ ਕੇ ਗਿਆ ਦੁਨੀਆ ਨੂੰ, ਜਾਂ ਫਿਰ ਇੱਕ ਮਿਸਾਲ ਬਣ ਜਾਓ ਵੀ ਇੰਨਾ ਪਿਆਰ ਵੰਡ ਕੇ ਜਾਓ ਔਰ ਇਸ ਦੁਨੀਆ ਨੂੰ ਪਿਆਰ ਦਾ ਇੱਕ ਸਮੁੰਦਰ ਬਣਾਓ, ਸਾਰੀਆਂ ਚੀਜ਼ਾਂ ਦਾ ਰਲ ਕੇ ਹੱਲ ਕਰੀਏ।
ਤੁਸੀਂ ਨੀਚੇ ਕਰ ਲਓ ਸਰ।
ਸੋ ਮੈਂ ਤਾਂ ਸਾਰੇ ਵੀਰਾਂ ਨੂੰ ਕਹੂੰਗੀ, ਆਪਣੇ ਬੱਚਿਆਂ ਨੂੰ ਕਹਾਂਗੇ, ਛੋਟਿਆਂ ਨੂੰ, ਕਿ ਸਾਡੇ ਕੰਟਰੀ 'ਚ ਟੂ ਵੀਲਰ ਦਾ ਕੋਈ ਹੈ ਨਹੀਂ ਔਰ ਇਹ ਨਾ ਚਲਾਓ, ਕਿਉਂਕਿ ਇੱਥੇ ਜਿੰਨੀ ਟ੍ਰੈਫਿਕ ਹੈ ਇਹਦੇ 'ਚ ਬਹੁਤ ਇੱਦਾਂ ਦੇ ਹਾਦਸੇ ਹੁੰਦੇ ਆ। ਸੋ ਅਰਦਾਸ ਕਰਦੀ ਹਾਂ ਕਿ ਪਰਿਵਾਰ ਨੂੰ ਇਹ ਜਿਹੜਾ ਦੁੱਖ ਚੋਂ ਲੰਘਣ ਲਈ ਪਰਮਾਤਮਾ ਹੀ ਕਿਰਪਾ ਕਰ ਸਕਦੇ ਆ।
ਇਹ ਅਵਾਰਾ ਪਸ਼ੂਆਂ ਦਾ ਕੋਈ ਪਹਿਲਾ ਹਾਦਸਾ ਨਹੀਂ ਹੈਗਾ, ਬਹੁਤ ਸਾਰੇ ਇਸ ਤਰ੍ਹਾਂ ਦੇ ਜਿਹੜੇ ਹਾਦਸੇ।
ਦੁਬਾਰਾ।
ਹਾਂਜੀ, ਹੁੰਦਾ ਜੀ, ਇਹ ਚੀਜ਼ਾਂ ਹੈਗੀਆਂ ਨੇ। ਚਲੋ ਆਪਾਂ ਕੋਸ਼ਿਸ਼ਾਂ ਕਰ ਸਕਦੇ ਹਾਂ ਕਿ ਆਪਣੇ ਲੈਵਲ ਤੇ, ਔਰ ਇਹ ਵੱਡੇ ਕੰਮ ਨੇ ਜੀ, ਅਸੀਂ ਤਾਂ ਬੇਨਤੀਆਂ ਕਰ ਸਕਦੇ ਹਾਂ।
ਬਹੁਤ ਫਾਈਟ ਵੀ ਬਹੁਤ ਕੀਤੀ ਹੈ ਜੀ ਰਾਜਵੀਰ ਜਵੰਦਾ ਨੇ, ਕਿਉਂਕਿ ਕਿ 10 12 ਦਿਨ।
ਹਾਂਜੀ, ਇੰਨਾ ਯੰਗ ਮੁੰਡਾ ਜੀ ਜਿਹੜਾ ਰੋਜ਼ ਜਿੰਮ ਜਾਂਦਾ ਹੈ, ਉਹ ਰਾਤ ਨੂੰ ਵੀ ਇੱਥੇ ਘੁੰਮਦਾ ਰਹਿੰਦਾ ਸੀ ਜੀ, ਔਰ ਘੁੰਮਦੇ ਫਿਰਦੇ ਉਹਨੇ ਇੰਨੀ ਪਿਆਰੀ ਗੱਲ ਕਰਨੀ, ਮੈਨੂੰ ਵੱਡੀਆਂ ਭੈਣਾਂ ਵਾਂਗੂ ਹਮੇਸ਼ਾ ਇੱਜ਼ਤ ਦਿੰਦੇ ਸੀ ਮੇਰਾ ਵੀਰ।
ਹਾਂਜੀ। ਹੂੰ
ਸੋ ਦੁੱਖ ਹੈ, ਬਹੁਤ ਦੁੱਖ ਹੈ, ਹਰ ਇੱਕ ਨੂੰ ਹੁੰਦਾ ਜਿਹਦਾ ਕੋਈ ਆਪਣਾ ਜਾਂਦਾ। ਮੈਨੂੰ ਲੱਗਦਾ ਤੁਹਾਨੂੰ ਸਾਰਿਆਂ ਨੂੰ, ਆਪਾਂ ਸਾਰਿਆਂ ਨੂੰ ਦੁੱਖ ਹੈ।
ਬਿਲਕੁਲ ਜੀ, ਬਿਲਕੁਲ। ਹਾਂਜੀ।
ਸੋ ਪਰ ਮੈਂ ਇਹੀ ਕਹੂੰਗੀ ਕਿ ਜਾਣਾ ਸਾਰਿਆਂ ਨੇ ਹੈ, ਪਰ ਇੱਕ ਮਿਸਾਲ ਬਣ ਕੇ ਹੀ ਜਾਈਏ।
ਬਿਲਕੁਲ।
ਸੋ ਵੀਰ ਇੱਕ ਮਿਸਾਲ ਸੀ, ਉਹ ਸਾਨੂੰ ਜਿਉਣਾ ਸਿਖਾ ਕੇ ਗਿਆ ਕਿ ਐਂ ਜਿਉਣਾ ਚਾਹੀਦਾ ਕਿ ਕਲਾਕਾਰ ਜ਼ਿੰਦਗੀ ਮਾਣਦਾ, ਉਹ ਢੋਂਦਾ ਨਹੀਂ, ਮੈਨੂੰ ਇਹ ਲੱਗਦਾ।
ਹੂੰ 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 ਹੂੰ
ਸੋ ਜ਼ਿੰਦਗੀ ਮਾਣ ਕੇ ਜਾਈਏ ਔਰ ਪਿਆਰ ਹੀ ਪਿਆਰ ਵੰਡੀਏ।
ਬਿਲਕੁਲ। ਇੱਕ ਅੱਜ ਤੱਕ ਦੱਸਿਆ ਜਾ ਰਿਹਾ ਕਿਸੇ ਨਾਲ ਕੰਟਰੋਵਰਸੀ ਨਹੀਂ, ਕਦੇ ਕੋਈ ਬਾਡੀਗਾਰਡ ਨਾਲ ਵੀ ਹੁੰਦਾ ਸੀ।
ਹਾਂਜੀ, ਮੈਂ ਉਹੀ ਕਹਿੰਦੀ ਹਾਂ ਜੀ, ਪਿਆਰ ਹੀ ਪਿਆਰ ਵੰਡੋ, ਇੱਥੇ ਕਿਸੇ ਨੇ ਨਹੀਂ ਰਹਿ ਜਾਣਾ, ਆਪਾਂ ਸਾਰਿਆਂ ਨੇ ਹੀ ਜਾਣਾ।
ਹੂੰ ਬਿਲਕੁਲ ਬਿਲਕੁਲ।
ਸੋ ਇਹ ਚੀਜ਼ ਨੂੰ ਮੁੱਖ ਰੱਖਦੇ ਵਧੀਆ ਜ਼ਿੰਦਗੀ ਵੀ ਜਿੰਨੀ ਵੀ ਰੱਬ ਨੇ ਟਾਈਮ ਦਿੱਤਾ, ਸੋ ਇਹੀ ਤਰੀਕਾ ਸਾਨੂੰ ਦੱਸ ਕੇ ਗਿਆ ਕਿ ਪਿਆਰ ਹੀ ਪਿਆਰ।
ਹੂੰ
ਤੁਹਾਨੂੰ ਨਹੀਂ ਲੱਗਦਾ ਜੀ ਅਵਾਰਾ ਪਸ਼ੂਆਂ ਕਰਕੇ ਕਈ ਬੇਸ਼ਕੀਮਤੀ ਜਾਨਾਂ ਜਾ ਚੁੱਕੀਆਂ ਹੋਈਆਂ, ਇਹਨਾਂ ਦੇ ਕੁਝ ਹੁਣ ਕਰਨਾ ਚਾਹੀਦਾ, ਕੰਟਰੋਲ
ਕਾਨੂੰਨ ਬਣਨਾ ਚਾਹੀਦਾ ਹੈ ਕੁਛ।
ਹਾਂਜੀ, ਕਈ ਆਪਾਂ ਦੇਖਦੇ ਹਾਂ ਜੀ ਛੋਟੇ ਬੱਚੇ ਵਿਚਾਰਿਆਂ ਨੂੰ ਕਈ ਵੀਡੀਓਜ਼ ਆਉਂਦੀਆਂ, ਕਿਸੇ
ਕਰਨਾ ਚਾਹੀਦਾ ਹੈ?
ਹਾਂਜੀ।
ਨੂੰ ਪਿੱਛੋਂ ਆ ਕੇ ਉਹ ਹਿੱਟ ਕਰਦੇ ਆ, ਜਾਨਵਰ, ਈਵਨ ਕੁੱਤਿਆਂ ਦਾ ਮਸਲਾ ਬੜਾ ਆਉਂਦਾ ਹੈ, ਹਨਾ ਜੀ? ਇੱਦਾਂ ਦੇ ਬਹੁਤ ਮਸਲੇ ਹੈ।
ਨੋ ਦੀ
ਪਰ ਜੇ ਅਸੀਂ ਕੋਸ਼ਿਸ਼ ਕਰੀਏ, ਸਾਡੇ ਸਾਰੀਆਂ ਸਰਕਾਰਾਂ, ਅਸੀਂ ਸਾਰੇ ਸਾਡੇ ਦੇਸ਼ ਦੇ ਬੰਦੇ ਹੀ ਹੈ ਜਿਹੜੇ ਇੱਥੇ ਕੰਮ ਕਰ ਰਹੇ ਆ ਕਿਸੇ ਪੋਜੀਸ਼ਨ ਤੇ, ਤੇ ਇਹਦਾ ਹੱਲ ਹੋਣਾ ਚਾਹੀਦਾ, ਕਿਉਂਕਿ ਅੱਜ ਦੇ ਯੁੱਗ 'ਚ ਇਹ ਇੱਦਾਂ ਨਹੀਂ ਹੋਣਾ ਚਾਹੀਦਾ ਕਿ ਐਵੇਂ ਭੰਗ ਦੇ ਭਾਣੇ ਕੋਈ ਇਨਸਾਨ ਚਲਿਆ ਜਾਵੇ। ਹਾਂਜੀ, ਆਪਾਂ ਕਹਿੰਦੇ ਮੌਤ ਆਵੇ, ਮੌਤ ਆਵੇ ਤਾਂ ਅਸੀਂ ਜਾਣਾ, ਪਰ ਭੰਗ ਦੇ ਭਾਣੇ ਜਾਣਾ, ਮਤਲਬ ਇਹ ਤਾਂ ਬਹੁਤ ਦੁੱਖ ਦੀ ਗੱਲ ਹੈ।
ਪੀਪਲ ਫॉर ਐਨੀਮਲ ਸੰਸਥਾ ਤਾਂ ਹੈਗੀ ਹੈ, ਪਰ ਪੀਪਲ ਫॉਰ ਪੀਪਲ ਤਾਂ ਕੋਈ ਵੀ ਨਹੀਂ ਹੁਣ ਕਰ ਰਿਹਾ, ਕਿਉਂਕਿ because ਜਿਹੜੀ ਇਹ ਸਟ੍ਰੇ ਕੈਟਲਸ ਨੇ, ਇਹ ਤਾਂ ਬਹੁਤ ਵੱਡਾ ਇੱਕ ਮੁੱਦਾ ਬਣ ਚੁੱਕਿਆ ਹੋਇਆ ਪੂਰੇ ਦੇਸ਼ ਵਿੱਚ।
ਮੈਂ ਤਾਂ ਜੀ ਇਹੀ ਬੇਨਤੀ ਕਰਨੀ ਹੈ ਕਿ ਚਾਹੇ ਡੌਗਸ ਹੋਣ, ਚਾਹੇ ਸਾਰੇ ਐਨੀਮਲਸ ਜਿੱਥੇ ਵੀ ਹੈ, ਇੱਕ ਜੰਗਲ ਨਹੀਂ ਸਾਨੂੰ ਵੱਢਣੇ ਚਾਹੀਦੇ, ਕਿਉਂਕਿ ਜੰਗਲਾਂ ਵਾਲੇ ਬੰਦੇ ਜਾਂ ਜਿਸ ਤਰ੍ਹਾਂ ਦਾ ਮਤਲਬ ਮਾਹੌਲ, ਸਾਰੇ ਕਿਤੇ ਅਸੀਂ ਬਿਲਡਿੰਗਸ ਖੜੀਆਂ ਕਰ ਰਹੇ ਹਾਂ, ਸੋ ਉਹ ਚੀਜ਼ਾਂ ਉਹਨਾਂ ਲਈ ਜਗ੍ਹਾ ਵੀ ਘਟ ਰਹੀ ਹੈ, ਹਨਾ? ਸ਼ਾਇਦ ਤਾਂ ਵੀ ਬੜਾ ਕੁਛ ਹੈ। ਸੋ ਮੈਂ ਤਾਂ ਇਹੀ ਅਰਦਾਸ ਕਰਦੀ ਹਾਂ ਕਿ ਪਰਮਾਤਮਾ ਅੱਗੇ ਆਉਣ ਵਾਲੇ ਟਾਈਮ 'ਚ ਅੱਛੀਆਂ ਚੀਜ਼ਾਂ ਹੋਣ ਔਰ ਇਦਾਂ ਦੇ ਹਾਦਸੇ ਨਾ ਹੋਣ।
ਠੀਕ ਹੈ ਜੀ, ਬਿਲਕੁਲ।
ਬਹੁਤ ਧੰਨਵਾਦ।